ਸਤਿ ਸ੍ਰੀ ਅਕਾਲ ਜੀ। ਅਸੀਂ ਬਾਈ ਜੀ ਜਿਹੜੀ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ, NRI ਵੀਰਾਂ ਵਾਸਤੇ ਇੱਕ ਖੁਸ਼ਖਬਰੀ ਹੈ। ਜਿਹੜੇ NRI ਵੀਰ ਵੀਡੀਓ ਦੇਖ ਰਹੇ ਆ, ਮੈਂ ਕਹਿੰਦਾ ਬਾਈ ਜੀ ਵੀਡੀਓ ਨੂੰ ਸਾਰੇ ਨੂੰ ਦੇਖਣਾ ਹੈ ਤੇ ਵੀਡੀਓ ਦੇਖ ਕੇ ਬਾਈ ਤੁਹਾਡਾ ਮਨ ਖੁਸ਼ ਹੋ ਜਾਣਾ ਹੈ। ਅਸੀਂ ਪਹੁੰਚੇ ਹੋਏ ਹਾਂ ਮਨਿੰਦਰ ਬਾਈ ਕੋਲੇ। ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਪਹਿਲਾਂ ਅਸੀਂ ਮਨਿੰਦਰ ਬਾਈ ਦੇ ਬਾਰੇ ਦੱਸਣਾ ਚਾਹੁੰਦੇ ਹਾਂ। ਬਾਈ ਜੀ ਉਹ ਇਨਸਾਨ ਹੈ ਜਿਨ੍ਹਾਂ ਨੇ ਆਪਣੀ ਪੁਲਿਸ ਦੀ ਨੌਕਰੀ ਛੱਡ ਕੇ ਟਿੱਕਰੀ ਬਾਰਡਰ ਤੇ ਬਾਈ ਜੀ ਪਾਣੀ ਦੀ ਸੇਵਾ ਕੀਤੀ ਤੇ ਆਪਣਾ ਆਪ ਪੂਰਾ ਉੱਥੇ ਜੀ ਤਨਦੇਹੀ ਨਾਲ ਉੱਥੇ ਬੈਠੇ ਤੇ ਪੂਰਾ ਮਤਲਬ ਕੀ ਹੈ ਉੱਥੇ ਕਿਸਾਨੀ ਧਰਨੇ ਦੇ ਵਿੱਚ ਸਾਥ ਦਿੱਤਾ। ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਆਪਾਂ ਅੱਜ ਕਿਹੜੀ ਜਗ੍ਹਾ ਤੇ ਖੜੇ ਹਾਂ ਜੀ? ਆਪਾਂ ਜਿਹੜੀ ਆਡੀਅੰਸ ਵੀਡੀਓ ਦੇਖ ਰਹੇ ਹਾਂ, ਉਹਨਾਂ ਨੂੰ ਆਪਾਂ ਇਹ ਲੋਕੇਸ਼ਨ ਦਾ ਨਾਂ ਦੱਸਣਾ ਚਾਹੁੰਦੇ ਹਾਂ ਜੀ।
ਬਾਈ ਜੀ, ਮੇਰਾ ਪਿੰਡ ਲਦਾਲ ਹੈ।
ਜੀ ਬਾਈ।
ਇਹ ਇਸ ਟਾਈਮ ਆਪਾਂ ਖੜੇ ਆ ਪਿੰਡ ਲਦਾਲ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ।
ਜੀ ਬਾਈ। ਜੀ ਬਾਈ।
ਤੇ ਆਪਣਾ ਜਿਹੜਾ ਇਹ ਫਰਮ ਹੈ, ਉਹ ਬ੍ਰਦਰ ਲਗਜ਼ਰੀ ਕਾਰ ਦੇ ਨਾਮ ਤੇ ਹੈ ਬਾਈ ਜੀ।
ਜੀ ਬਾਈ।
ਤੇ ਆਪਣਾ ਜਿਹੜਾ ਕਾਰੋਬਾਰ ਹੈ, ਉਹ ਸੈਲਫ ਡਰਾਈਵ ਰੈਂਟਲ ਕਾਰਾਂ ਦਾ ਕੰਮ ਹੈ ਜੀ।
ਠੀਕ ਹੈ ਜੀ। ਬਾਈ, ਹੁਣ ਜਿਵੇਂ ਗੱਡੀਆਂ ਦੇਖ ਰਹੇ ਹਾਂ ਜੀ, ਬਲੈਕ ਰੰਗ ਦੀਆਂ ਗੱਡੀਆਂ ਖੜੀਆਂ ਜੀ, ਸਕਾਰਪੀਓ ਖੜੀ ਹੈ, ਫੋਰਚੂਨਰ ਖੜੀ ਹੈ ਜੀ, ਇੱਧਰ ਥਾਰਾਂ ਖੜੀਆਂ ਹੈ। ਇਹ ਬਾਈ ਗੱਡੀਆਂ ਤੁਸੀਂ ਕਿੰਨਾਂ ਨੂੰ ਦਿੰਦੇ ਹੋ ਰੈਂਟ ਤੇ? ਇਹ ਗੱਲ ਆਪਾਂ ਕੱਲ ਵੀਡੀਓ ਦੇ ਵਿੱਚ ਕਲੀਅਰ ਕਰਨੀ ਹੈਗੀ ਹੈ।
ਇਹ ਬਾਈ ਜੀ, ਆਪਣੀ ਜਿਹੜੀ ਇਹ ਸਰਵਿਸ ਹੈ, ਇਹ ਜ਼ਿਆਦਾਤਰ ਹੈਗੀ NRI ਵਾਸਤੇ।
ਜੀ ਬਾਈ। ਠੀਕ ਹੈ ਜੀ।
ਜਿਹੜੇ ਭਰਾ ਬਾਹਰੋਂ ਆਉਂਦੇ ਨੇ, NRI ਨੇ, ਸਟੂਡੈਂਟ ਨੇ, ਵਰਕ ਪਰਮਿਟ ਵਾਲੇ ਨੇ, ਬਾਹਰੋਂ ਆਉਂਦੇ ਨੇ, ਅੱਗੇ ਸਿਆਲ ਦੇ ਵਿੱਚ ਛੁੱਟੀਆਂ, ਮਹੀਨਾ 2 ਮਹੀਨੇ ਕੋਈ ਮੈਰਿਜ ਵਾਸਤੇ ਆ ਰਿਹਾ।
ਜੀ ਬਾਈ। ਜੀ ਬਾਈ। ਜੀ। ਠੀਕ ਹੈ ਜੀ।
ਇਹ ਜਿਹੜੀ ਸਰਵਿਸ ਹੈ ਆਪਣੀ ਉਹਨਾਂ ਲਈ ਹੈ, ਜਾਂ ਆਪਾਂ ਜਿਹੜੇ ਭਰਾ ਇੱਥੇ ਸ਼ੂਟਿੰਗਾਂ ਕਰਾਉਂਦੇ ਆ, ਜਾਂ ਪ੍ਰੋਡਕਸ਼ਨ ਵਾਲਿਆਂ ਨਾਲ ਆਪਾਂ ਸ਼ੂਟਿੰਗ ਤੇ ਗੱਡੀਆਂ ਦਿੰਦੇ ਆ।
ਜੀ। ਜੀ ਬਾਈ। ਹਾਂ, ਜਿਵੇਂ
ਓਨਲੀ ਜ਼ਿਆਦਾ ਸਰਵਿਸ ਰੈਂਟ ਦੀ ਆਪਣੀ ਹੈਗੀ ਹੈ ਇਹ NRI ਵਾਸਤੇ।
NRI ਵੀਰਾਂ ਵਾਸਤੇ ਜੀ।
ਹਾਂਜੀ।
ਜਿਵੇਂ ਬਾਈ ਮਨਿੰਦਰ ਬਾਈ ਜੀ ਨੇ ਦੱਸਿਆ ਵੀ ਜਿਹੜੇ ਇਹਨਾਂ ਦਾ ਗੱਡੀਆਂ ਦਾ ਕੰਮ ਹੈ ਜੀ, NRI ਜ਼ਿਆਦਾ ਵੀਰ ਜਿਹੜੇ ਆਉਂਦੇ ਆ ਬਾਹਰੋਂ ਉਹਨਾਂ ਲਈ ਹੈ, ਪਰ ਇਹ ਪ੍ਰੋਡਕਸ਼ਨ ਵਾਲਿਆਂ ਲਈ ਵੀ ਗੱਡੀਆਂ ਦਿੰਦੇ ਹੈਗੇ ਆ। ਬਾਈ, ਇਹਦਾ ਪ੍ਰੋਸੈਸ ਕੀ ਹੈ ਜੀ?
ਇਹਦਾ ਪ੍ਰੋਸੈਸ ਐਵੇਂ ਆ ਬਾਈ, ਜਿਹੜੇ ਭਰਾ ਨੇ ਅੱਗੇ ਇੰਡੀਆ ਆਉਣਾ ਹੈ, ਉਹ ਆਪਾਂ ਨੂੰ ਮੈਸੇਜ ਕਰਨ WhatsApp ਤੇ, ਡੇਟ ਲਿਖ ਕੇ ਕਦੋਂ ਆਉਣਾ ਹੈ, ਕਦੋਂ ਤੋਂ ਕਦੋਂ ਤੱਕ ਉਹਨਾਂ ਨੂੰ ਗੱਡੀ ਚਾਹੀਦੀ ਹੈ, ਕਿਹੜੀ ਗੱਡੀ ਚਾਹੀਦੀ ਹੈ।
ਜੀ। ਜੀ। ਠੀਕ ਹੈ ਜੀ। ਜੀ।
ਠੀਕ ਹੈ ਜੀ, ਅਸੀਂ ਅਗਲੇ ਨੂੰ ਫੋਟੋਆਂ ਪਾ ਦਾਂਗੇ।
ਜੀ ਬਾਈ।
ਫੋਟੋਆਂ ਪਾ ਕੇ ਗੱਡੀ ਪਸੰਦ ਕਰਕੇ ਅਸੀਂ ਉਹਨਾਂ ਨੂੰ ਅਕਾਊਂਟ ਦੀ ਡਿਟੇਲ ਭੇਜਦੇ ਹਾਂ, ਉਹ ਆਪਣਾ ਐਡਵਾਂਸ ਪਾਉਣ ਤੇ ਆਪਣੀ ਗੱਡੀ ਬੁੱਕ ਕਰਾ ਲੈਣ।
ਠੀਕ ਹੈ ਜੀ। ਜੀ। ਠੀਕ ਹੈ ਜੀ। ਬਾਈ, ਇਹ ਜਿਵੇਂ ਆਪਾਂ ਇੱਕ ਗੱਲ ਹੋਰ ਕਰੀਏ, ਗੱਡੀ ਚਾਹੇ ਮਹੀਨਾ 2 ਮਹੀਨਿਆਂ ਲਈ, ਜਿੰਨੇ ਟਾਈਮ ਲਈ ਮਰਜ਼ੀ ਲਈ ਜਾ ਸਕਦੇ ਹੈਗੇ ਆ?
ਬਾਈ, ਜਿੰਨਾ ਮਰਜ਼ੀ ਟਾਈਮ ਲਿਜਾ ਸਕਦੇ ਆ।
ਜੀ।
ਇਹਦੇ 'ਚ ਕੀ ਹੈ, ਕਈ ਵਾਰੀ ਜਿਵੇਂ ਹੁਣ ਸੀਜ਼ਨ ਆਉਣ ਵਾਲਾ ਬਾਈ ਅੱਗੇ, ਸੀਜ਼ਨ 'ਚ ਗੱਡੀ ਮਿਲਦੀ ਨਹੀਂ ਹੁੰਦੀ।
ਹਾਂ ਜੀ। ਜੀ ਬਾਈ।
ਠੀਕ ਹੈ, ਕਈ ਵਾਰੀ ਇਹ ਹੁੰਦਾ ਹੈ ਵੀ ਕੋਈ NRI ਭਰਾ ਆ ਰਿਹਾ, ਉਹਨਾਂ ਨੂੰ 3 ਮਹੀਨੇ ਲਈ ਗੱਡੀ ਦੀ ਜ਼ਰੂਰਤ ਹੈ, ਆਪਣੇ ਕੋਲ ਨਹੀਂ ਗੱਡੀ ਅਵੇਲੇਬਲ, ਆਪਾਂ ਨਵੀਂ ਵੀ ਕਢਾ ਕੇ ਦੇ ਦਿੰਦੇ ਹਾਂ।
ਜੀ ਬਾਈ। ਠੀਕ ਹੈ ਜੀ।
ਠੀਕ ਹੈ, ਕਈ ਜਿਹੜੀ ਵੀ ਇਹਦੇ 'ਚ ਕੀ ਹੁੰਦਾ ਵੀ ਬਾਈ, ਇਹ ਪ੍ਰਮੋਸ਼ਨ ਕਰਾਉਣ ਦਾ ਕੀ ਸਿਸਟਮ ਹੁੰਦਾ ਹੈ ਕਿ ਜਿਵੇਂ ਟਿਕਟ ਨਹੀਂ ਹੁੰਦੀ, ਜਿਵੇਂ ਅੱਜ ਗੱਡੀਆਂ ਅਸੀਂ ਐਡਵਾਂਸ 'ਚ ਬੁੱਕ ਕਰ ਲੈਂਦੇ ਆ, ਅੱਜ ਜਾਇਜ਼ ਰੇਟ ਨੇ।
ਜੀ ਬਾਈ। ਠੀਕ ਹੈ ਜੀ।
ਜਦੋਂ ਬਾਈ ਬੰਦਾ ਬਾਹਰੋਂ ਆ ਜਾਂਦਾ, ਉਦੋਂ ਆਣ ਕੇ ਗੱਡੀ ਮਿਲਦੀ ਨਹੀਂ ਹੁੰਦੀ।
ਠੀਕ ਹੈ ਜੀ। ਜੀ ਬਾਈ। ਠੀਕ ਹੈ ਜੀ।
ਠੀਕ ਹੈ, ਜਿਹਦੇ ਕੋਲ ਇੱਕ ਗੱਡੀ ਖੜੀ ਹੋਊ ਉਹ ਰੇਟ ਜ਼ਿਆਦਾ ਮੰਗਦਾ।
ਠੀਕ ਹੈ ਜੀ।
ਉਦੋਂ ਫਿਰ ਹਰ ਚੀਜ਼ ਮਹਿੰਗੀ ਹੋਈ ਮਿਲਦੀ ਹੈ। ਕੋਈ ਵੀ ਚੀਜ਼ ਆਪਾਂ ਮੌਕੇ ਤੇ ਲੈਂਦੇ ਆ, ਉਹ ਮਹਿੰਗੀ ਹੋਈ ਆ ਬਾਈ।
ਜੀ ਬਾਈ। ਬਾਈ, ਇਹ ਜੇ ਕਿਸੇ ਵੀਰ ਨੇ ਤੁਹਾਡੇ ਨਾਲ ਸੰਪਰਕ ਕਰਨਾ, ਤੁਹਾਨੂੰ ਮਿਲਣਾ ਚਾਹੁੰਦਾ ਹੈ, ਕਈ ਵਾਰ ਮੋਬਾਈਲ ਤੇ ਕੰਟੈਕਟ ਨਹੀਂ ਕਰਦੇ, ਅਗਲਾ ਕਹਿੰਦਾ ਵੀ ਆਪਾਂ ਜਾ ਕੇ ਆਉਂਦੇ ਆ। ਆਪਾਂ ਤਾਂ ਇੱਕ ਤਾਂ ਉਹਨਾਂ ਨੂੰ ਆਫਿਸ ਦਾ ਦੱਸਣਾ, ਆਪਣਾ ਆਫਿਸ ਕਿੱਥੇ ਹੈ ਜੀ?
ਬਾਈ, ਇਹਦਾ ਆਪਣਾ ਜਿਹੜਾ ਆਫਿਸ ਹੈ ਉਹ ਹੈ ਲਹਿਰੇ।
ਜੀ ਬਾਈ।
ਦਫ਼ਤਰ ਆਪਣਾ ਲਹਿਰੇ ਵੀ ਹੈ ਤੇ ਪਿੰਡ ਲਦਾਲ ਵੀ ਹੈ ਬਾਈ।
ਜੀ ਬਾਈ।
ਉਹ ਆਪਣੇ ਨਾਲ ਲਹਿਰੇ ਵੀ ਆ ਕੇ ਮਿਲ ਸਕਦੇ ਨੇ, ਜ਼ਿਲ੍ਹਾ ਸੰਗਰੂਰ, ਤੇ ਆਪਣਾ ਪਿੰਡ ਲਦਾਲ ਹੈ, ਲਹਿਰੇ ਤੋਂ 5 ਕਿਲੋਮੀਟਰ ਹੈ, ਇੱਥੇ ਵੀ ਆ ਕੇ ਮਿਲ ਸਕਦੇ ਨੇ।
ਠੀਕ ਹੈ ਜੀ। ਬਾਈ ਜਿਹੜਾ ਫਾਰਮ ਹਾਊਸ ਹੈ ਜੀ, ਇਹ ਲਦਾਲ ਦੇ ਹੈ ਨਾ ਜੀ?
ਹਾਂਜੀ ਹਾਂ, ਇਹ ਲਦਾਲ ਆਪਣੀ ਜ਼ਮੀਨ 'ਚ ਹੈ ਬਾਈ।
ਠੀਕ ਹੈ ਜੀ।
ਆਪਾਂ ਕੋਈ ਐਵੇਂ ਨਹੀਂ ਹੁੰਦਾ। ਜ਼ਿਆਦਾਤਰ ਪਤਾ ਕੀ ਹੁੰਦਾ, ਇਹਦੇ 'ਚ ਫਰਾਡ ਬਹੁਤ ਹੋ ਰਿਹਾ NRIਆਂ ਨਾਲ।
ਜੀ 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 ਬਾਈ।
ਮੈਂ ਦੱਸਦਾ ਕਈ ਭਰਾਵਾਂ ਨੂੰ ਕੀ ਹੁੰਦਾ ਕਿ ਬਾਈ ਤੁਸੀਂ ਇਹ ਰੇਟ ਮੰਗਦੇ ਹੋ, ਫਲਾਣਾ ਤਾਂ ਸਾਨੂੰ ਇੰਨੇ 'ਚ ਦੇ ਰਿਹਾ ਘੱਟ ਰੇਟ 'ਚ।
ਜੀ
ਬਾਈ ਜਿਹੜੇ ਬੰਦੇ ਅੱਜ ਨਾ ਸਾਡੇ ਨਾਲ ਵੀ ਫਰਾਡ ਕਰਦੇ ਆ, NRIਆਂ ਨਾਲ ਵੱਧ ਹੋ ਰਿਹਾ।
ਜੀ।
ਉਹ ਕੀ ਹੈ, ਬਾਹਰ ਬੈਠੇ ਅਗਲਾ ਸੋਚਦਾ ਯਾਰ ਫਲਾਣਾ ਬੰਦਾ ਤਾਂ ਸਾਨੂੰ 60,000 'ਚ ਸਕਾਰਪੀਓ ਦੇ ਰਿਹਾ, 50,000 'ਚ ਦੇ ਰਿਹਾ।
ਠੀਕ ਹੈ ਜੀ। ਜੀ ਜੀ ਬਾਈ।
ਬਾਈ ਉਹ ਤੁਹਾਨੂੰ ਗੱਡੀ ਨਹੀਂ ਦੇ ਰਿਹਾ।
ਜੀ।
ਉਹ ਤੁਹਾਡੇ ਤੋਂ 10-20 ਹਜ਼ਾਰ ਰੁਪਈਆ ਐਡਵਾਂਸ ਪਵਾਊਗਾ।
ਠੀਕ ਹੈ ਜੀ।
ਜਦੋਂ ਤੁਸੀਂ ਬਾਹਰੋਂ ਆ ਜਾਓਗੇ, ਉਹ ਤੁਹਾਡਾ ਫੋਨ ਨਹੀਂ ਚੱਕਦਾ, ਉਹ ਫੋਨ ਬੰਦ ਕਰ ਲੈਂਦਾ। ਉਹ 10 ਬੰਦਿਆਂ ਨਾਲ ਕਰਦਾ ਫਰਾਡ, ਉਦੋਂ ਬਾਅਦ ਉਹ ਫੋਨ ਬੰਦ ਕਰਕੇ ਸਿੱਟ ਦਿੰਦਾ।
ਜੀ।
ਫਿਰ ਜਦੋਂ ਅਗਲਾ ਮੌਕੇ ਤੇ ਆਣ ਕੇ ਸਾਨੂੰ ਦੱਸਦਾ, ਉਹ ਬਾਈ ਉਦੋਂ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਆ, ਮੇਰਾ ਭਰਾ ਲਾਲਚ ਚ ਨਾ ਆਓ। ਕੋਈ ਗੱਡੀ ਦੇਖੋ ਖਰਚੇ ਬਹੁਤ ਪੈਂਦੇ ਨੇ, ਜਿਹੜਾ ਤੁਹਾਨੂੰ ਅੱਜ ਰੇਟ ਘੱਟ ਕਹਿ ਰਿਹਾ ਉਹ ਤੁਹਾਨੂੰ ਗੱਡੀ ਨਹੀਂ ਦਿੰਦਾ ਬਾਈ।
ਸੋ ਬਾਈ ਜੀ। ਸੋ ਬਾਈ, ਜੇ 10 ਬੰਦਿਆਂ ਨੇ ਵੀ ਗੱਡੀ ਬੁੱਕ ਕਰਾਈ, ਤੁਸੀਂ ਦੇਖ ਲਓ ਵੀ ਕਿੰਨੀ ਠੱਗੀ ਵੱਜ ਗਈ। ਇਹ ਜਿਹੜੇ ਬਾਈ ਹੈ ਮਨਿੰਦਰ ਬਾਈ, ਪਹਿਲੀ ਗੱਲ ਆ ਬਾਈ ਇਹਨਾਂ ਬਾਰੇ ਸੋਚਣਾ ਆਪਾਂ ਸੋਚ ਹੀ ਨਹੀਂ ਸਕਦੇ ਵੀ ਬਾਈ ਇਹੋ ਜਿਹਾ ਕੰਮ ਕਰਨਗੇ, ਕਿਉਂਕਿ ਜਿਹੜੇ ਇਨਸਾਨ ਨੇ ਧਰਨੇ ਤੇ ਜਾ ਕੇ ਆਪਣਾ ਆਪ ਮਤਲਬ ਵੀ ਉੱਥੇ ਪੈਸਾ ਵੀ ਲਾਇਆ, ਟਾਈਮ ਵੀ ਆਪਣਾ ਦਿੱਤਾ ਉੱਥੇ ਜਾ ਕੇ, ਤੇ ਇਹ ਜਿਹੜੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਜੀ, ਫੋਰਚੂਨਰ 10-15 ਫੋਰਚੂਨਰ ਹੈ ਜੀ, ਥਾਰ ਹੈ, ਸਕਾਰਪੀਓ ਹੈ, ਉਹ ਇਹੋ ਜਿਹਾ ਕੰਮ ਕਰ ਹੀ ਨਹੀਂ ਸਕਦਾ। ਇੱਕ ਗੱਲ ਅਸੀਂ ਗਾਰੰਟੀ ਹੋਰ ਲੈਂਦੇ ਹਾਂ ਵੀਡੀਓ 'ਚ, ਅਸੀਂ ਆਪਣੇ ਪੇਜ ਤੇ ਚੈਨਲ ਦੇ ਬਾਈ ਦੀ ਗਾਰੰਟੀ ਤਾਂ ਲੈਂਦੇ ਹਾਂ ਕਿਉਂਕਿ ਜਿਹੜਾ ਬੰਦਾ ਸਹੀ ਹੁੰਦਾ ਜੀ ਉਹਦਾ ਪੱਕਾ ਟਿਕਾਣਾ ਹੁੰਦਾ। ਕਿਉਂਕਿ ਜਿਹੜਾ ਅਸੀਂ ਬਾਈ ਪਿੱਛੇ ਦੇਖ ਕੇ ਆਏ, ਬਹੁਤ ਵੱਡਾ ਫਾਰਮ ਹਾਊਸ ਹੈ ਬਾਈ ਦਾ, ਜਿਹੜਾ ਆਫਿਸ ਆ ਉਹ ਵੀ ਪੱਕਾ ਟਿਕਾਣਾ ਹੈਗਾ। ਸੋ ਤੁਹਾਨੂੰ ਬਾਈ ਚਿੰਤਾ ਕਰਨ ਦੀ ਲੋੜ ਨਹੀਂ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਅਸੀਂ ਲਾਸਟ ਵਾਰੀ ਇਹ ਕਹਿਣਾ ਚਾਹੁੰਦੇ ਹਾਂ, ਕਿਸੇ ਵੀਰ ਨੇ, NRI ਵੀਰ ਨੇ ਗੱਡੀ ਬੁੱਕ ਕਰਵਾਉਣੀ ਹੈ, ਬਾਈ ਮਨਿੰਦਰ ਜੀ ਕੋਲੇ ਆਓ, ਬਹੁਤ ਵਧੀਆ ਨੇਕ ਇਨਸਾਨ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।